ਜਲੰਧਰ ਵੈਸਟ ਵਿਧਾਨ ਸਭਾ ਸੀਟ ਤੋਂ ਸਿਮਣੀ ਚੌਂਲੀ VOTING ਚੱਲੀ ਹੈ। ਤਮਾਮ ਉਮੀਦਵਾਰਾਂ ਨੇ ਆਪਣੀ ਆਪਣੀ ਵੋਟ ਪੁਕਤਾਈ। ਇਸ ਦੌਰਾਨ ਕਾਂਗਰਸ ਉਮੀਦਵਾਰ ਨੇ ਮਾਨ ਸਰਕਾਰ ਨੂੰ ਘੇਰਿਆ। ਇਲਜ਼ਾਮ ਤਕੇ ਸ਼ਾਇਦ ਲਾਇਆ ਹੈ। ਦੇਖੋ ਜੀ ਮੈਂ ਆਪਣੇ ਜਲੰਧਰ ਵੈਸਟ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਪੰਜਾਬ ਸਰਕਾਰ ਦੀ ਲੀਡਰਸ਼ਿਪ ਨੇ ਇੱਥੇ ਆ ਕੇ आतंक मचाया ਹੋਇਆ ਤਕੇਸ਼ਾਈ ਕਰ ਰਹੇ ਲੋਗਾ ਨਾ ਲੋਗਾ ਦਾ ਜੀਣਾ ਮੁਹਾਲ ਕੀਤਾ ਗੁੰਡਾਗਰਦੀ ਫਲਾਈ ਹੈ ਲੋਗਾ ਦੇ ਘਰਾਂ ਚ ਜਾ ਕੇ ਡਰਾ ਧਮਕਾ ਕੇ ਲੋਗਾ ਨੂੰ ਪੈਸੇ ਵੰਡ ਕੇ ਲੋਗਾ ਨੂੰ ਹਰ ਤਰ੍ਹਾਂ ਦੇ ਹੱਥ ਕੰਡੇ ਅਪਣਾ ਕੇ ਲੋਗਾ ਨੂੰ ਵਰਗਲਾਚ ਡਰਾਤਮਕਾ ਕੇ ਵੋਟ ਲੈਣ ਦੀ ਕੋਸ਼ਿਸ਼ ਕਰ ਰਹੇ ਆ ਤੇ ਮੈਂ ਲੋਕਾਂ ਨੂੰ ਅਪੀਲ ਕਰਦੀ ਆ ਕਿ ਇਹਨਾਂ ਦੀ ਜਿਹੜੀ ਗੁੰਡਾ ਕਰਦੀ ਆ ਉਹਦਾ ਜਵਾਬ ਤੁਸੀਂ ਵੋਟਾਂ ਰਾਹੀਂ ਦੇਣਾ ਜਿੱਦਾਂ ਪਿਛਲੇ ਇਲੈਕਸ਼ਨ ਚ ਦਲ ਬਦਲੂਆਂ ਨੂੰ ਸਬਕ ਸਿਖਾਇਆ ਸੀ ਉਦੋਂ ਇਸ ਜਿਮਨੀ ਚੋਣ ਦੇ ਵਿੱਚ ਵੀ ਦਲ ਬਦਲੂਆਂ ਨੂੰ ਇਹਨਾਂ ਦੀ ਤੱਕੀ ਸ਼ਾਹੀ ਦਾ ਜਵਾਬ ਜ਼ਰੂਰ ਦੇਣਾ ਆਪਨੇ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਕਹੇ ਤੁਸੀਂ ਜਿੱਤ ਹੈ ਜਾਂ ਕੀ ਤੁਸੀਂ ਦੇਖਦੇ ਇਸ ਮੌਕੇ 100% ਯਕੀਨੀ ਦੇਖੋ ਜੀ ਇਹ ਸ਼ਰਿਆਮ ਜਿਹੜੇ ਆ ਹੋਰ ਵੀ ਦੇਖੋ ਮੈਨੂੰ ਪਤਾ ਲੱਗਾ ਵੀ ਹਜ਼ਾਰਾਂ ਰੁਪਏ ਇਹ ਵੰਡ ਰਏ ਆ ਔਰ ਸਾਰੀ ਰਾਤ ਇਹ ਲੋਕ ਸੁਤੇ ਨਹੀਂ ਇਹਨਾਂ ਦੀ ਨੀਂਦ ਜਿਹੜੀ ਹਰਾਮ ਹੋਈ ਪਈ ਆ ਇਹ ਇੱਕ ਜਲੰਧਰ ਦੀ ਧੀ ਦੇ ਕੋਲ ਜਲੰਧਰ ਵੈਸ ਦੀ ਬੱਚੀ ਦੇ ਕੋਲ ਇੰਨਾ ਡਰ ਗਿਆ ਕਿ ਸਾਰੀ ਸਰਕਾਰ ਦਾ ਤੰਤਰ ਜਿਹੜਾ ਇਸ ਪਾਸੇ ਲੱਗਾ ਹੋਇਆ ਔਰ ਲੋਕ ਅੱਜ ਵੋਟਾਂ ਪਾ ਕੇ ਇਹਨਾਂ ਦੀ ਗੁੰਡਾਗਰਦੀ ਦਾ ਇਹਨਾਂ ਦੀ ਧੱਕੇਸ਼ਾਹੀ ਦਾ ਜਵਾਬ ਜਿਹੜਾ ਵੋਟਾਂ ਰਾਹੀਂ ਦੇਣਗੇ ਮੈਡਮ ਤੁਸੀਂ ਸ਼ੁਰੂਆਤ ਕਿਤਾ ਦੇਖ ਰਹੀ ਹੋ ਬਹੁਤ ਅੱਛੀ ਸ਼ੁਰੂਆਤ ਹੈ ਔਰ ਲੱਗਦਾ ਕਿ ਜਿਹੜੀ ਕੀਤੀ ਹੋਈ ਮਿਹਨਤ ਉਹਦਾ ਫਲ ਮਿਲੇਗਾ ਲੋਕਾਂ ਦਾ ਸਹਿਯੋਗ ਮਿਲ ਰਿਹਾ ਫਰਮਾਂ ਦਾ ਸਮਰਥਨ ਮਿਲ ਰਿਹਾ ਲੋਕੋ ਜੋ ਕਿ ਲਗਾਤਾਰ ਪੰਜਵੜੀ ਮੈਦਾਨ ਚ ਪੰਜੇਵੜੀ ਜਿੱਤ ਪਰ ਜਿਹੜੇ ਅੱਜ ਦੇ ਅੱਜ ਵੀ ਜਿੱਤਾਂਗੇ ਆ ਲੋਕ ਹਮੇਸ਼ਾ ਸਮਰਥਨ ਦਿੰਦੇ ਆ ਕਦੀ ਉਹਨਾਂ ਨੇ ਆਪਣੀ ਬੱਚੀ ਨੂੰ ਡੋਲਣ ਨਹੀਂ ਦਿੱਤਾ ਔਰ ਸੁਵਿੰਦਰ ਕੌਰ ਹਮੇਸ਼ਾ ਜਿੰਦਾਦਿਲੀ ਦੇ ਨਾਲ ਵਿਚਰੀ ਆ ਔਰ ਵਿਕਾਸ ਦੇ ਆਧਾਰ ਤੇ ਲੋਕਾਂ ਦੇ ਵਿੱਚ ਗਈ ਆ ਔਰ ਲੋਕਾਂ ਨੇ ਹੱਥੀਂ ਸ਼ਾਵਾ ਕੀਤੀਆਂ ਪਰਮਾ ਸਮਰਥਨ ਦੇ ਕੇ ਹਮੇਸ਼ਾ ਆਪਣੀ ਬੱਚੀ ਨੂੰ ਜਿਤਾਇਆ ਔਰ ਇਸ ਵਾਰੀ ਵੀ ਬਹੁਤ ਵੱਡੀ ਲੀਡ ਨਾਲ ਆਪਣੀ ਬੱਚੀ ਨੂੰ ਜਿਤਾਉਣ ਜਾ ਰਹੇ ਆ